ਅਕਾਲ ਜੀ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡਾ ਵਧੀਆ ਫਾਇਦਾ ਕਰਨਾ। 10-12 ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਕੋਈ ਮਰਜ਼ੀ ਮੋਟਰਸਾਈਕਲ ਲੈ ਲਿਓ, ਕਿਸ਼ਤਾਂ ਵੀ ਕਰ ਲੈਂਦੇ ਆ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਹੜਾ ਕਿਹੜਾ ਮਾਡਲ ਨੇ ਮੋਟਰਸਾਈਕਲ ਇਹ?
ਵੀਰ ਜੀ, ਮੋਟਰਸਾਈਕਲ ਸਾਰੇ ਹੁੰਦੇ ਆਪਣੇ ਕੋਲ, ਡਾਊਨ ਤੋਂ ਡਾਊਨ ਮਾਡਲ, ਉੱਚੇ ਤੋਂ ਉੱਚਾ ਮਾਡਲ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਠੀਕ ਹੈ ਜੀ, ਆ ਜਾਓ ਜੀ, ਆਹ ਪਲੈਟੀਨੇ ਤੋਂ ਸ਼ੁਰੂ ਕਰੋ।
ਜਿਵੇਂ ਕਿ ਆਹ ਪਲੈਟੀਨਾ ਖੜਾ ਗਾ ਪਹਿਲੇ ਨੰਬਰ ਤੇ, 10 ਮਾਡਲ ਆ।
ਕੈ ਮਾਡਲ ਆ ਜੀ ਇਹ?
ਇਹ 2010 ਮਾਡਲ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਕੀ ਰੇਟ ਹੈ ਜੀ ਇਹਦਾ?
ਇਹ ਵੀਰ ਜੀ ਰਾਜਪੁਰੇ ਦਾ ਨੰਬਰ ਹੈਗਾ, ਫਸਟ ਪਾਰਟੀ ਆ।
ਹਾਂਜੀ, ਠੀਕ ਹੈ ਜੀ।
ਇਹ ਆਪਾਂ ਦੇ ਦਾਂਗੇ ਤੁਹਾਨੂੰ 25,000 ਦਾ ਜੀ।
25,000 ਰੁਪਏ ਦਾ ਮੋਟਰਸਾਈਕਲ ਸਾਫ਼ ਹੈ ਵੀਰੇ, ਚੰਗਾ ਹੈ।
ਹਾਂਜੀ।
ਤੇ ਆਹ ਵੀਰੇ ਸੈਂਟਰਾ?
ਇਹ ਡਾਊਨ ਮਾਡਲ ਆ ਜੀ, ਇਹ 5 ਮਾਡਲ ਆ।
ਠੀਕ ਹੈ ਜੀ।
ਇਹ ਦੇ ਦਾਂਗੇ 12,000 ਦਾ।
ਕੁੱਲ 12,000 ਦਾ ਮੋਟਰਸਾਈਕਲ ਆ ਬਈ। ਸਕੂਟਰ ਦੇ ਰੇਟ ਆ?
ਇੰਜਨ ਪੂਰਾ ਵਧੀਆ ਜੀ।
ਇੰਜਨ ਗੇਅਰਾਂ ਦੀ ਬਾਈ ਦੀ ਗਾਰੰਟੀ ਹੈ,
ਕਾਪੀ, ਕਾਗਜ਼, ਆਧਾਰ ਕਾਰਡ ਸਭ ਕੁਝ ਨਾਲ ਆ।
ਕਾਪੀ ਕਾਗਜ਼ਾਂ ਦੀ ਤੇ ਇੰਜਨ ਗੇਅਰਾਂ ਦੀ ਬਾਈ ਪੂਰੀ ਫੁੱਲ ਤਸੱਲੀ ਦੇਊਗਾ। ਤੇ ਜੇ ਕਿਸੇ ਨੂੰ ਆ ਚਾਹੀਦਾ ਪੈਂਥਰ ਵੀਰੇ?
ਇਹ ਸਕੂਟਰੀ TVS ਦੀ 12 ਮਾਡਲ ਆ।
12 ਮਾਡਲ, ਰੇਟ ਬਾਈ?
12 ਮਾਡਲ, ਇਹ 15,000 ਦੀ ਜੀ।
15,000 ਦੀ।
ਜੀ ਟਾਇਰ ਟੂਰ ਪੂਰੇ ਵਧੀਆ ਨੇਗੇ, ਬਰਨਾਲਾ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਮੋਟਰਸਾਈਕਲ ਵੀਰੇ?
ਇਹ ਜੀ ਰਾਤ ਕੱਟਿਆ ਹੈਗਾ 25,000 ਦਾ, 2016 ਮਾਡਲ ਆ।
ਠੀਕ ਹੈ ਜੀ,
ਬਰਨਾਲੇ ਦਾ ਨੰਬਰ ਆ, ਟਾਇਰ ਓਕੇ ਨੇਗੇ, ਸੈਲਫ ਸਟਾਰਟ ਮੋਟਰਸਾਈਕਲ ਆ।
ਠੀਕ ਹੈ ਜੀ। ਇਹ ਕਿੰਨੇ ਦਾ ਜੀ?
ਇਹ ਦੇ ਦਾਂਗੇ 26,000 ਦਾ ਜੀ।
1000 ਰੁਪਏ ਬਾਈ ਕਮਿਸ਼ਨ ਜਾਇਜ਼ ਹੀ ਲੈਂਦਾ। ਤੇ ਆਹ ਸਕੂਟਰੀ ਵੀਰੇ?
ਇਹ 13 ਮਾਡਲ ਆ ਜੀ, ਬਰਨਾਲਾ ਨੰਬਰ ਆ।
ਠੀਕ ਹੈ ਜੀ।
ਹਾਂਜੀ।
ਇਹ ਕਿੰਨੇ ਦੇ ਦੋਗੇ ਜੀ?
ਇਹ 28,000 ਦੀ ਵੀਰੇ।
ਠੀਕ ਹੈ ਜੀ। ਤੇ ਆਹ ਮੋਟਰਸਾਈਕਲ ਵੀ ਵਿਕਾਊ ਨੇ ਵੀਰੇ।
ਹਾਂਜੀ।
ਤੇ ਆਹ ਡੀਲੈਕਸ ਦਾ ਕੀ ਮੁੱਲ ਆ ਵੀਰੇ?
ਸਾਰੇ ਵਿਕਾਊ ਨੇ ਵੀਰੇ। ਇਹ ਡੀਲੈਕਸ 2012 ਮਾਡਲ ਆ ਜੀ।
ਤੇ ਰੇਟ ਜੀ ਇਹਦਾ?
ਇਹ 12 ਮਾਡਲ ਆਪਾਂ ਨੂੰ ਬਣ ਜਾਊਗਾ ਜੀ 26,000 ਦਾ।
ਕੁੱਲ 26,000। ਤੇ ਵੀਰੇ ਜਿਹੜੇ ਆ ਡਾਊਨ ਮਾਡਲ ਮੋਟਰਸਾਈਕਲ ਨੇ, ਇਹਨਾਂ ਦੇ ਕਿਸ਼ਤਾਂ?
ਹਾਂਜੀ। ਕਿਸ਼ਤਾਂ ਵੀ ਕਰਾ ਦੇਣਾ ਵੀਰ ਜੀ। ਡਾਊਨ ਪੇਮੈਂਟ ਐ ਮੰਨ ਕੇ ਚਲੋ ਕਸਟਮਰ ਤੋਂ ਘੱਟੋ ਘੱਟ 10,000 ਭਰਾਉਣੇ ਆ, ਪਰ ਲੋਨ ਵੀ ਸਾਡਾ ਜ਼ਿਲ੍ਹੇ 'ਚ ਹੀ ਹੁੰਦਾ ਗਾ।
ਠੀਕ ਹੈ ਜੀ,
ਬਰਨਾਲੇ ਜ਼ਿਲ੍ਹੇ ਦੇ ਵਿੱਚੋਂ 35-40 ਕਿਲੋਮੀਟਰ ਦੀ ਰੇਂਜ ਵਿੱਚ ਹੋ ਜਾਊਗਾ ਵੀਰੇ।
ਠੀਕ ਹੈ ਜੀ। ਮਤਲਬ ਕਿ ਲੋਕਲ ਬੰਦਾ ਚਾਹੀਦਾ।
ਉਸ ਤੋਂ ਬਾਹਰ ਫਿਰ ਫਾਈਨੈਂਸ ਕਰਦੇ ਨੇਗੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਮਤਲਬ ਕਿ ਲੋਕਲ ਬੰਦਾ ਚਾਹੀਦਾ ਬਰਨਾਲੇ ਦੇ ਨੇੜੇ ਤੇੜੇ ਦਾ, 30-40 ਕਿਲੋਮੀਟਰ ਦਾ।
ਹਾਂਜੀ।
ਠੀਕ ਹੈ ਜੀ। ਤੇ ਆਹ ਡੀਲੈਕਸ ਵੀਰੇ?
ਇਹ ਡੀਲੈਕਸ 16 ਮਾਡਲ ਆ ਜੀ।
2016 ਮਾਡਲ। ਤੇ ਇਹ ਕਿੰਨਾ ਕੀ ਰੇਟ ਹੈ ਜੀ ਇਹਦਾ?
ਇਹ 16 ਮਾਡਲ ਸੈਲਫ ਸਟਾਰਟ ਆ ਜੀ।
ਠੀਕ ਹੈ ਜੀ,
ਇਹ ਦੇ ਦਾਂਗੇ ਆਪਾਂ 33,000 ਦਾ ਜੀ, 16 ਮਾਡਲ।
ਠੀਕ ਹੈ ਜੀ। ਤੇ ਉਹ ਸਿਲਵਰ ਮੋਟਰਸਾਈਕਲ ਜੀ, ਇਹ ਵੀ ਸੈਲਫ ਸਟਾਰਟ ਹੈ।
ਹਾਂ, ਇਹ 17 ਮਾਡਲ ਆ ਜੀ।
ਠੀਕ ਹੈ ਜੀ।
ਇਹ 17 ਮਾਡਲ ਦੇ ਦਾਂਗੇ ਵੀਰ ਜੀ 35,000 ਦਾ।
ਤੇ ਅੱਗੇ ਉਹ ਸਕੂਟਰੀਆਂ ਦਾ ਵੀ ਦੱਸ ਦਿਓ ਜੀ।
ਸਕੂਟਰੀ ਵੀਰ ਜੀ 15 ਮਾਡਲ ਆ, ਪਲੇਜਰ ਪਲੇਜਰ ਆ ਜੀ, ਪਲੇਜਰ।
ਠੀਕ ਹੈ ਜੀ। ਇਹ ਕਿਹੜੀ ਕੰਪਨੀ ਦੀ ਹੈ ਜੀ? ਪਲੇਜਰ ਹੈ ਜੀ। ਠੀਕ ਹੈ ਜੀ। ਕੀ ਰੇਟ ਹੈ ਜੀ ਇਹਦਾ?
ਇਹ ਆਪਾਂ ਦੇ ਦਾਂਗੇ ਵੀਰ ਜੀ 26,000 ਦੀ ਜੀ।
ਠੀਕ ਹੈ ਜੀ। ਇਹ ਤੇ ਵੀ ਕਿਸ਼ਤਾਂ ਹੋ ਜਾਣਗੀਆਂ।
ਕਿਸ਼ਤਾਂ ਹਰੇਕ ਤੇ ਹੋਣਗੀਆਂ, ਜਿਹੜਾ ਮਰਜ਼ੀ ਲੈ ਲਓ ਜੀ।
ਠੀਕ ਹੈ, ਠੀਕ। ਬਰਨਾਲੇ ਦਾ ਲੋਕਲ ਬੰਦਾ ਹੋਵੇ ਨੇੜੇ ਤੇੜੇ ਦਾ। ਤੇ ਉਹ ਅੱਗੇ ਵੀਰੇ ਉਹ ਹੋਂਡਾ ਐਕਟਿਵਾ?
ਹਾਂਜੀ। ਉਹ ਹੋਂਡਾ ਐਕਟਿਵਾ 20 ਮਾਡਲ ਆ ਜੀ।
ਠੀਕ ਹੈ। ਇਹਦਾ ਕੀ ਰੇਟ ਹੈ ਜੀ?
ਇਹ 20 ਮਾਡਲ ਆਪਾਂ ਦੇ ਦਾਂਗੇ 45,000 ਦੀ।
ਠੀਕ ਹੈ ਜੀ। ਤੇ ਠੀਕ ਹੈ ਜੀ।
ਲੋਕਲ ਨੰਬਰ ਹੈ ਵੀ। ਆਪਣੇ ਕੋਲ ਮੇਨ ਚੀਜ਼ ਲੋਕਲ ਨੰਬਰ ਜ਼ਿਆਦਾ ਹੁੰਦਾ।
ਤੇ ਠੀਕ ਹੈ ਜੀ, ਠੀਕ ਹੈ। ਆਹ ਸਪਲੈਂਡਰ ਜੀ?
ਇਹ ਸਪਲੈਂਡਰ ਸੇਲ ਕਰਤਾ ਜੀ ਆਪਾਂ ਹੁਣੀ।
ਇਹ ਵਿਕ ਗਿਆ ਜੀ। ਠੀਕ ਹੈ।
ਹਾਂਜੀ, ਇਹ ਹੁਣੀ ਦਿੱਤਾ ਜੀ।
ਮੋਟਰਸਾਈਕਲ ਬਾਈ ਤੁਹਾਨੂੰ ਸਾਰੇ ਹੀ ਮਿਲ ਜਾਣਗੇ, ਸਾਰਿਆਂ ਦੀ ਕਿਸ਼ਤਾਂ ਹੋ ਜਾਣਗੀਆਂ। ਬੰਦਾ ਲੋਕਲ ਚਾਹੀਦਾ ਤੇ ਬਰਨਾਲੇ ਏਰੀਏ ਦੇ ਨੇੜੇ ਤੇੜੇ ਦਾ। ਤੇ ਵਿਆਜ ਇਹਨਾਂ ਦਾ ਬਾਈਆਂ ਦਾ ਘੱਟ ਆ, ਫਾਈਲ ਖਰਚਾ ਵੀ ਘੱਟ ਆ, ਜਾਇਜ਼ ਰੇਟ ਆ। ਤੇ ਇੰਜਨ ਗੇਅਰ ਤੇ ਕਾਗਜ਼ ਪੱਤਰਾਂ ਦੀ ਬਾਈ ਦੀ ਫੁੱਲ ਤਸੱਲੀ ਹੋਊਗੀ। ਤੇ ਤੁਹਾਨੂੰ ਅੱਗੇ ਹੋਰ ਡੀਲੈਕਸ ਤੇ ਪਲੈਟੀਨੇ ਦਿਖਾਉਣੇ। ਇਹ ਮੋਟਰਸਾਈਕਲ ਕਿੰਨੇ ਦਾ ਵੀਰੇ?
ਇਹ ਕਿੰਨੇ ਦਾ ਬਾਈ?
ਇਹ ਵੀਰ ਜੀ 2012 ਮਾਡਲ, ਸੈਲਫ ਸਟਾਰਟ।
ਇਹ ਕਿੰਨੇ ਦਾ ਜੀ?
ਇਹ ਆਪਾਂ ਨੂੰ ਬਣ ਜੂ ਸੈਲਫ ਵਾਲਾ ਮੋਟਰਸਾਈਕਲ ਜੀ, ਸੋਹਣਾ ਸੁਨੱਖਾ ਗਾ।
ਹਾਂਜੀ।
ਸਾਰੀ ਕੰਡੀਸ਼ਨ ਓਕੇ ਆ, ਪੇਪਰ ਓਕੇ ਆ। ਇਹ ਆਪਾਂ ਨੂੰ ਬਣ ਜੂਗਾ 28,500 ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਧਰ ਦਿਖਾਉਣੇ ਮਿੱਤਰੋ ਤੁਹਾਨੂੰ।
ਇਹ 20 ਮਾਡਲ ਸੈਲਫ ਸਟਾਰਟ ਜੀ, ਬਰਨਾਲਾ ਨੰਬਰ ਆ ਜੀ, ਜਮਾ ਨਵਾਂ ਨਕੋਰਾ, ਚੱਲਿਆ ਬਹੁਤ ਥੋੜਾ ਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਕਿੰਨਾ ਕੁ ਚੱਲਿਆ ਜੀ ਇਹ?
ਇਹ ਸਾਰਾ ਚੱਲਿਆ ਜੀ 25,000 ਚੱਲਿਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
25-30 ਹਜ਼ਾਰ ਚੱਲਿਆ ਹੋਇਆ, ਜਮਾ ਨਵਾਂ ਮੋਟਰਸਾਈਕਲ ਆ। ਸਰਕਾਰੀ ਮੁਲਾਜ਼ਮਾਂ ਦੇ ਮੋਟਰਸਾਈਕਲ ਇਹਨਾਂ ਬਾਈਆਂ ਕੋਲੇ ਵੱਧ ਹੁੰਦੇ ਨੇ, ਸਰਵਿਸਮੈਨ ਵਾਲਿਆਂ ਦੇ। ਤੇ ਬਾਕੀ ਬਾਈ ਜਿਹੜੇ ਵੀਡੀਓ ਨੂੰ ਨਵੇਂ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨਾਂ ਦਾ ਹੋਰ ਵੀ ਡਿਸਕਾਊਂਟ ਹੋ ਜਾਊਗਾ 1000 ਰੁਪਏ ਦਾ। 1000 ਵੀਡੀਓ ਸ਼ੇਅਰ ਕਰੀ ਹੋਈ ਦਿਖਾ ਦਿਓ ਬਾਈ ਨੂੰ, 1000 ਰੁਪਏ ਦਾ ਤੁਹਾਡਾ ਡਿਸਕਾਊਂਟ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿਹੜਾ ਮਾਡਲ ਆ ਜੀ?
ਇਹ ਮਾਡਲ ਹੈਗਾ 2010 ਜੀ।
ਠੀਕ ਹੈ ਜੀ। ਇਹਦਾ ਕੀ ਡਿਮਾਂਡ ਆ ਜੀ?
ਇਹ 26 26 ਤਰੀਕ ਦਾ ਜੀ।
26,000 ਦਾ ਜੀ। ਤੇ ਆਹ ਜੀ?
ਇਹ ਹੈਗਾ ਜੀ 18 ਮਾਡਲ, ਸੈਲਫ ਸਟਾਰਟ।
2018 ਮਾਡਲ, ਰੇਟ ਜੀ?
ਇਹ ਦੇ ਦਾਂਗੇ ਜੀ 45 ਦਾ।
ਠੀਕ ਹੈ ਜੀ। ਇਹ ਆ ਪਲਟੀਨੇ ਆ ਗਏ ਮਿੱਤਰੋ ਅੱਗੇ, ਇਹਨਾਂ ਦਾ ਕੀ ਰੇਟ ਹੈ ਜੀ?
ਹਾਂਜੀ। ਇਹ ਪਲੈਟੀਨਾ ਸੰਗਰੂਰ ਨੰਬਰ ਆ, ਬਰਨਾਲਾ ਨੰਬਰ ਆ, ਇਹ 12 12 ਮਾਡਲ ਆ।
ਠੀਕ ਹੈ ਜੀ।
ਹਾਂਜੀ, ਇਹ ਜੋੜੇ 'ਚ ਜਿਹੜਾ ਮਰਜ਼ੀ ਲੈ ਲਓ, 29 29,000 ਦੇ ਦਾਂਗੇ
ਆ ਵੀ 29,000 ਦਾ ਬਾਈ, ਆ ਵੀ 29 ਦਾ, ਜਿਹੜਾ ਮਰਜ਼ੀ ਲੈ ਲਿਓ, ਇੱਕੋ ਹੀ ਮਾਡਲ ਨੇ, ਇੱਕ ਸੰਗਰੂਰ ਦਾ ਤੇ ਇੱਕ ਬਰਨਾਲੇ ਦਾ।
ਜਿਹੜਾ ਮਰਜ਼ੀ।
ਮੋਟਰਸਾਈਕਲਾਂ ਦੀ ਕੰਡੀਸ਼ਨ ਚੰਗੀ ਆ, ਇੰਜਨ ਗੇਅਰਾਂ ਦੀ ਤੇ ਕਾਗਜ਼ਾਂ ਦੀ ਬਾਈ ਦੀ ਪੂਰੀ ਫੁੱਲ ਤਸੱਲੀ ਹੋਊਗੀ ਤੇ EMI loan ਵਗੈਰਾ ਹੋ ਜਾਊਗਾ ਸਾਰਿਆਂ ਦੀ। ਤੇ ਆਹ ਪਲੈਟੀਨਾ ਵੀਰੇ ਉੱਚਾ ਮਾਡਲ।
ਇਹ 18 ਮਾਡਲ ਸੈਲਫ ਵਾਲਾ।
ਠੀਕ ਹੈ ਜੀ। ਇਹਦਾ ਕੀ ਡਿਮਾਂਡ ਆ ਜੀ ਇਹਦੀ?
ਇਹ ਦੇ ਦਾਂਗੇ ਜੀ 42,000 ਦਾ।
ਠੀਕ ਹੈ ਜੀ। ਤੇ ਅੱਗੇ ਆ ਗਿਆ ਮਿੱਤਰੋ ਡੀਲੈਕਸ, ਇਹ ਕੀ ਰੇਟ ਹੈ ਜੀ?
ਇਹ 13 ਮਾਡਲ ਆ ਜੀ, ਕਿੱਕ ਵਾਲਾ।
ਠੀਕ ਹੈ ਜੀ।
ਇਹ 30,000 ਦਾ ਜੀ।
30,000 ਰੁਪਏ ਦਾ। ਤੇ ਬਾਈ ਜੇ ਕਿਸੇ ਨੇ ਮੋਟਰਸਾਈਕਲ ਸੈਕਿੰਡ ਹੈਂਡ ਵਿੱਚ ਕਟਾਉਣਾ ਹੋਵੇ ਉਹ ਕੱਟ ਲਓਗੇ, ਪੇਪਰਾਂ ਦਾ ਪੂਰਾ ਚਾਹੀਦਾ।
ਹਾਂਜੀ, ਉਹ ਵੀ ਲੈ ਲੈਣਾ ਜੀ। ਪੂਰਾ ਜੀ ਪੂਰਾ, ਪੇਪਰ ਕੰਮ ਘੱਟ ਹੋਣਾ ਤਾਂ ਗੱਡੀ ਜਿੰਨੇ ਦੀ ਵੇਚੀ ਆ ਓਨੇ ਦੀ ਵਾਪਸ, ਕੋਈ ਕਟੌਤੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਈ ਕਹਿੰਦੇ ਜੇ ਕੋਈ ਮਤਲਬ ਕਿ ਕਾਗਜ਼ ਪੱਤਰਾਂ ਦੀ ਇੱਧਰ ਉੱਧਰ ਹੁੰਦੀ ਹੈ ਤਾਂ ਬਾਈ ਜ਼ਿੰਮੇਵਾਰੀ ਫੁੱਲ ਲੈਂਦੇ ਗਾਲ। ਹੋਰ ਕਿਵੇਂ ਚੱਲਦਾ ਵੀਰੇ ਕੰਮ ਕਾਰ?
ਠੀਕ ਆ ਵੀਰੇ। ਕੰਮ ਕਾਰ ਵੀਰੇ ਪੂਰਾ ਵਧੀਆ ਚੱਲਦਾ ਗਾ, ਕਿਉਂਕਿ ਆਪਣੇ ਕੋਲੇ ਸਾਰੀਆਂ ਲੈਸ ਤੋਂ ਲੈਸ ਰੇਟ ਤੇ ਹੀ ਗੱਡੀਆਂ ਮਿਲਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣੀ ਆਪਾਂ 2015 ਮਾਡਲ splendor ਸੇਲ ਕਰਕੇ ਹਟੇ ਆ, ਤੇ 2016 ਵੀ ਨਾਲ ਕਰਕੇ ਹਟੇ ਆ, ਜੋੜਾ ਹੁਣੀ ਸੇਲ ਕੀਤਾ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆ ਬਾਈ ਨੇ ਮੋਟਰ ਨਾਲ ਵੇਚਿਆ ਤੇ ਤੁਹਾਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ, ਪ੍ਰੂਫ ਦਿੱਤੇ ਜਾਣਗੇ, ਡਾਕੂਮੈਂਟ ਤੁਹਾਨੂੰ ਸਾਰੇ ਮੋਟਰਸਾਈਕਲਾਂ ਦੇ ਪੂਰੇ ਮਿਲਣਗੇ ਪ੍ਰੋਪਰ। ਤੇ ਬਾਈ ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਮੈਂ ਸਕੂਟਰ ਮਾਰਕੀਟ ਸਾਹਮਣੇ ਤੇ ਨਾਲ ਆਪਣੇ ਨਾਲ ਕੋਠੀ ਪੈਂਦੀ ਆ, ਤੇ ਉਹਦੇ ਸਾਹਮਣੇ ਜਮਾ ਫੇਸ ਟੂ ਦੇ ਸਾਹਮਣੇ ਆ।
ਠੀਕ ਹੈ ਜੀ। ਉਹਦੀ ਓਪੋਜ਼ਿਟ ਸਾਈਡ ਆ। ਠੀਕ ਹੈ ਜੀ। ਠੀਕ ਹੈ। ਬਾਕੀ ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖਿਆ ਹੋਇਆ। ਤੇ ਜਿਹੜਾ ਬਾਈ ਮੋਟਰਸਾਈਕਲ ਦੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਉਹਨਾਂ ਦਾ ਅਲੱਗ ਤੋਂ ਡਿਸਕਾਊਂਟ ਜ਼ਰੂਰ ਮਿਲੂਗਾ।
ਆਫਰ ਵੀ ਆ ਬਈ ਆਪਣੇ ਕੋਲੇ।
ਆਫਰ ਕਿਹੜਾ ਵੀਰੇ?
ਆਪਣੇ ਕੋਲ ਘੱਟੋ ਘੱਟ ਮਾਰਕੀਟ ਨਾਲੋਂ 5 ਤੋਂ 10 ਹਜ਼ਾਰ ਤੋਂ ਨੀਚੇ ਹੀ ਮਿਲੂਗਾ ਮੋਟਰਸਾਈਕਲ।
ਠੀਕ ਹੈ। ਮਾਰਕੀਟ ਰੇਟਾਂ ਨਾਲੋਂ 5-7 ਹਜ਼ਾਰ ਰੁਪਇਆ ਬਾਈ ਘੱਟ ਰੇਟ ਹੀ ਦਿੰਦੇ ਆ ਮੋਟਰਸਾਈਕਲ। ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਈਆਂ ਦਾ ਨੰਬਰ ਡਿਸਕ੍ਰਿਪਸ਼ਨ 'ਚ ਵੀ ਲਿਖਿਆ ਹੋਇਆ, ਸਕਰੀਨ ਤੇ ਵੀ ਚੱਲੀ ਜਾਂਦਾ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।